ਹਾਂਜੀ, ਸਤਿ ਸ਼੍ਰੀ ਅਕਾਲ ਮੇਰੇ ਵੀਰਾਂ ਨੂੰ ਸਾਰਿਆਂ ਨੂੰ। ਲੈ ਵੀ ਅੱਜ ਦਾ ਮੇਰਾ ਨਵਾਂ ਸਾਲ, ਪਹਿਲਾਂ ਤਾਂ ਸਾਰਿਆਂ ਨੂੰ ਸ਼ੁਭਕਾਮਨਾ, ਸਾਰਿਆਂ ਨੂੰ ਹੈਪੀ ਨਿਊ ਇਅਰ। ਪਰ ਇਹ ਮੇਰਾ ਸਪੈਸ਼ਲ ਹੈਪੀ ਨਿਊ ਇਅਰ ਨਵਾਂ ਸਾਲ ਮੇਰੀਆਂ ਭੈਣਾਂ ਖਾਤਰ, ਮੇਰੀਆਂ ਮਾਵਾਂ ਖਾਤਰ, ਮੇਰੀਆਂ ਭਾਬੀਆਂ ਖਾਤਰ ਤੇ ਮੇਰੀਆਂ ਦਾਦੀਆਂ ਖਾਤਰ। ਕਿਉਂ ਅਕਸਰ ਨਾ ਆਪਾਂ ਫੇਸਬੁੱਕ, YouTube, Instagram ਤੇ ਬਹੁਤ ਦੇਖਦੇ ਹਾਂ, ਬਹੁਤ ਉੱਥੇ ਅਕਸਰ ਕਹਾਣੀਆਂ ਸੁਣਦੇ ਹਾਂ ਵੀ ਜਨਾਨੀ ਨੂੰ ਬੰਦੇ ਨਾਲ ਲੜਨਾ ਨਹੀਂ ਚਾਹੀਦਾ, ਜਦੋਂ ਬੰਦਾ ਬਾਹਰ ਕੰਮ ਕਰਕੇ ਆਉਂਦਾ ਤੇ ਉਹਨੂੰ ਕੁਛ ਬੋਲਣਾ ਨਹੀਂ ਚਾਹੀਦਾ, ਉਹਨੂੰ ਪਿਆਰ ਨਾਲ ਆਪਦੇ ਘਰ ਦੇ ਨਾਲ ਰਹਿਣਾ ਚਾਹੀਦਾ, ਖਿਝ ਕੇ ਨਹੀਂ ਪੈਣਾ ਚਾਹੀਦਾ। ਪਰ ਹਰ ਇੱਕ ਬੰਦਾ ਬੰਦੇ ਦੀ ਸਪੋਰਟ 'ਚ ਹਰੇਕ ਬੰਦਾ ਜਾਂਦਾ ਹੈ ਨਾ, ਪਰ ਮੈਂ ਜਨਾਨੀਆਂ ਦੀ ਸਪੋਰਟ 'ਚ ਜਾ ਰਿਹਾ। ਪੁੱਛੋ ਕਿਉਂ? ਤੁਸੀਂ ਮੈਨੂੰ ਕਹੋਗੇ ਵੀ ਤੂੰ ਪਤਾ ਨਹੀਂ ਜਨਾਨੀ ਦੇ ਥੱਲੇ, ਪਰ ਨਾ, ਦੇਖੋ ਜਨਾਨੀਆਂ ਦੀ ਜਿਹੜੀ ਡਿਊਟੀ ਆ ਨਾ ਬਈ, ਬੰਦੇ ਦਾ ਸਰ ਜਾਂਦਾ, ਅੱਜ ਨਹੀਂ ਕਰੂਗਾ ਕੱਲ੍ਹ ਨੂੰ ਕਰ ਲੂਗਾ। ਚਲੋ ਜਿਹਨੇ ਡਿਊਟੀ 'ਤੇ ਲੱਗੇ ਹੋਏ ਨੇ ਉਹ ਡਿਊਟੀ ਕਰਕੇ ਅੱਠ ਘੰਟੇ ਆ ਕੇ ਆਪਦਾ ਫੇਰ ਸੇਫ ਹੋ ਕੇ ਸੋ ਜਾਂਦਾ। ਪਰ ਜਿਹੜਾ ਜਨਾਨੀਆਂ ਦਾ ਕੰਮ ਹੈ, ਪਹਿਲਾਂ ਤਾਂ ਜਿੰਨਾ ਟਾਈਮ ਮਾਂ ਨਹੀਂ ਬਣਦੀ ਤੁਹਾਡੀ ਤੁਹਾਡੀ ਲਾਈਫ 'ਚ ਜਦੋਂ ਦੀ ਆ ਗਈ ਉਹ, ਸਵੇਰੇ ਉੱਠਣਾ, ਚਾਹ ਬਣਾਉਣੀ, ਪਿਆਂ ਨੂੰ ਬਿਸਤਰੇ 'ਚ ਚਾਹ ਮਿਲਣੀ, ਉਸ ਤੋਂ ਬਾਅਦ ਫੇਰ ਉਹਨੇ ਰੋਟੀ ਬਣਾਉਣੀ, ਜੇ ਡਿਊਟੀ 'ਤੇ ਲੱਗੇ ਹੋ ਟੀਫਨ ਪੈਕ ਕਰਕੇ ਦੇਣੇ, ਫੇਰ ਉਹਨੇ ਕੱਪੜਾ ਲੀੜਾ ਧੋਣਾ, ਤੁਹਾਨੂੰ ਪ੍ਰੈਸ ਕਰਕੇ ਕੱਪੜਾ ਦੇਣਾ, ਬੂਟ ਸਾਰਾ ਕੁਛ ਰੈਡੀ, ਉਹਦੀ ਤੁਹਾਡੇ ਨਾਲੋਂ ਵੀ ਸਖਤ ਡਿਊਟੀ। ਜਦੋਂ ਉਹ ਮਾਂ ਬਣ ਜਾਂਦੀ ਹੈ, ਫਿਰ ਨਾਲ ਵਿਚਾਰੀ ਬੱਚੇ ਵੀ ਸਾਂਭਦੀ ਹੈ ਅਤੇ ਨਾਲ ਤੁਹਾਡੀ ਸੋਨੂੰ ਵੀ ਸਾਂਭਦੀ ਹੈ। ਅਤੇ ਆਪਾਂ ਅੱਜ ਛੁੱਟੀ ਮਿਲ ਗਈ, ਖਾਈਆਂ ਰੋਟੀਆਂ, ਬਾਹਰ ਜਾ ਕੇ ਧੂਣੀ 'ਤੇ ਬਹਿ ਗਏ, ਬਾਹਰ ਜਾ ਕੇ ਖੁੰਡ ਚਰਚਾ 'ਤੇ ਬਹਿ ਗਏ, ਆਏ ਦਸ ਵਜੇ ਆ ਧਰ ਦੋ ਧਰ ਦੋ ਚਾਹ ਬਈ, ਆਏ ਆ ਚਾਰ ਬੰਦਿਆਂ ਦੀ ਬਣਾ ਦਿਓ ਰੋਟੀ ਬਈ, ਬੰਦੇ ਆ ਰਹੇ ਨੇ। ਅਤੇ ਆਪਾਂ ਨੇ ਸਿਰਫ ਮਾਰਨਾ ਹੁੰਦਾ ਔਡਰ। ਅਤੇ ਜਨਾਨੀ ਹੈ ਜਿਹੜੀ ਵਿਚਾਰੀ, ਇਹ ਪਹਿਲਾਂ ਤਾਂ ਪਿੱਛੇ ਤਾਂ ਕਰਕੇ ਆਉਂਦੀ ਆ ਰਾਜ ਦੇਖੋ ਆਪਦੇ ਮਾਂ ਪਿਓ ਦੇ ਘਰ, ਪਰ ਜਦੋਂ ਵਿਚਾਰੀਆਂ ਇਹ ਅੱਗੇ ਆ ਕੇ ਵੱਸਦੀਆਂ ਨੇ ਆਪਣੇ ਘਰਾਂ 'ਚ, ਲੜ ਲੱਗਦੀਆਂ ਨੇ, ਉਦੋਂ ਬਾਅਦ ਮੰਨਿਆ ਚੱਲ ਰਾਜ ਕਰਦੀਆਂ ਨੇ। ਇਹ ਨਹੀਂ ਗੱਲ ਕਹਿੰਦੇ ਆਪਾਂ ਵੀ ਇਹਨਾਂ ਨੂੰ ਆਪਾਂ ਕਿਸੇ ਚੀਜ਼ ਦੀ ਤੰਗੀ ਆਉਣ ਦਿੰਦੇ ਹਾਂ, ਤੰਗੀ ਨਹੀਂ ਆਉਣ ਦਿੰਦੇ ਜਮਾਂ ਵੀ, ਬੜਾ ਖੁਸ਼ ਰੱਖਦੇ ਹਾਂ, ਬਹੁਤ ਕੁਛ ਦਿੰਦੇ ਹਾਂ। ਪਰ ਜਿਹੜਾ ਆਪਾਂ ਕਹਿ ਦਿੰਦੇ ਵੀ ਆਪਣੇ ਨਾਲ ਆ ਕੇ ਜਨਾਨੀ ਲੜਦੀ ਹੈ, ਇਹ ਟਿਚ ਟਿਚ ਕਰਦੀ ਹੈ, ਇਹ ਦਾਰੂ ਪੀਣੋਂ ਰੋਕਦੀ ਹੈ, ਉਹ ਆਪਣੇ ਚੰਗੇ ਖਾਤਰ, ਆਪਣੇ ਭਲੇ ਖਾਤਰ, ਅਤੇ ਆਪਾਂ ਨੂੰ ਕੋਈ ਉਹ ਬੁਰਾ ਨਹੀਂ ਦੇਖਣਾ ਚਾਹੁੰਦੀ। ਅਤੇ ਜਿਹੜੇ ਇਹ ਭੰਡਾ ਭੰ ਭੰਡੀ ਜਾਂਦੇ ਆਪਾਂ ਵੀ ਜਨਾਨੀ ਨੂੰ ਯਾਰ ਐਂ ਨਹੀਂ ਕਰਨਾ ਚਾਹੀਦਾ, ਐਂ ਨਹੀਂ, ਥੋੜ੍ਹਾ ਜਿਹਾ ਬੰਦੇ ਨੂੰ ਵੀ ਆਪਦੀਆਂ ਆਦਤਾਂ ਸੁਧਾਰਨੀਆਂ ਚਾਹੀਦੀਆਂ ਨੇ। ਮੇਰਾ ਇਹੀ ਕਹਿਣਾ, ਜਿਹੜਾ ਅੱਜ ਦਾ ਆਪਣਾ ਇਹ ਨਵਾਂ ਸਾਲ ਹੈ, ਆਏ ਹਾਏ ਓਏ ਖੌਂਬੜ 'ਚ ਲੱਗਿਆ, ਅੱਜ ਦਾ ਇਹ ਆਪਣਾ ਨਵਾਂ ਸਾਲ ਹੈ, ਇਹ ਸਪੈਸ਼ਲ ਆਪਦੀਆਂ ਘਰ ਵਾਲੀਆਂ ਨੂੰ, ਸਪੈਸ਼ਲ ਆਪਦੀਆਂ ਭੈਣਾਂ ਨੂੰ, ਸਪੈਸ਼ਲ ਆਪਦੀਆਂ ਮੰਮੀਆਂ ਨੂੰ, ਸਾਰਿਆਂ ਨੂੰ ਸਪੈਸ਼ਲ ਅੱਜ ਗਿਫਟ ਨਵੇਂ ਸਾਲ ਤੇ ਤੇ ਉਹਨਾਂ ਨੂੰ ਅੱਜ ਦੀ ਰੈਸਟ ਕਹਦੇ ਵੀ ਅੱਜ ਤੂੰ ਰੈਸਟ ਕਰ, ਨਵੇਂ ਸਾਲ ਤੇ ਆਨੰਦ ਲੈ, ਤੈਂ ਕੁਛ ਨਹੀਂ ਕਰਨਾ, ਅੱਜ ਆਪਾਂ ਇੰਜੋਏ ਕਰੋ ਬਸ। ਅੱਜ ਬੱਚਿਆਂ ਨੂੰ ਨਾਲ ਲਿਜਾ ਕੇ ਤੇ ਉਹਨਾਂ ਨੂੰ ਵਧੀਆ ਕੱਪੜਾ ਲੀੜਾ ਦਵਾ ਕੇ, ਸ਼ਾਪਿੰਗ ਕਰਾ ਕੇ ਅੱਜ ਉਹਨੂੰ ਰੈਸਟ, ਹਫਤੇ 'ਚ ਇੱਕ ਦਿਨ ਜ਼ਰੂਰ ਰੈਸਟ ਦਿਆ ਕਰੋ, ਮੇਰਾ ਮੰਨਣਾ ਹੈ। ਤੇ ਬਾਕੀ ਤੁਸੀਂ ਮੇਰੇ ਨਾਲੋਂ ਸਿਆਣੇ ਹੋ। ਸਤਿ ਸ਼੍ਰੀ ਅਕਾਲ, ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਸ਼ੁਭਕਾਮਨਾ। ਪ੍ਰਮਾਤਮਾ ਤੁਹਾਡੀ ਉਮਰ ਲੰਮੀ ਕਰੇ। ਜਿੰਨੇ ਵੀ ਮੈਨੂੰ ਵੀਰ, ਮੇਰੇ ਭੈਣਾਂ ਬਾਹਰਲੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਤੇ ਜਿੰਨੀਆਂ ਵੀ ਭੈਣਾਂ ਦੇਖਦੀਆਂ ਨੇ, ਕਿਉਂਕਿ ਇੱਕੋ ਇੱਕ ਆਪਣੀ ਜਿਹੜੀ ਧਰਮ ਪਤਨੀ ਆਪਣੇ ਨਾਲ ਹੱਕ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੀ ਹੈ। ਕੋਈ ਵੀ ਤੁਹਾਡੇ ਨਾਲ ਨਹੀਂ, ਕੋਈ ਕੀ ਕਹਿਣਾ, ਕੋਈ ਗੰਦੇ ਖੂਨ ਦੀ ਪੈਦਾਇਸ਼ ਹੋਵੇ ਜਿਹੜੀ ਤੁਹਾਨੂੰ ਬਿਨਾਂ ਗੱਲ ਤੋਂ ਕਲੇਸ਼ ਗਲਤ ਮਲਤ ਹੋਵੇ, ਪਰ ਜਿਹੜੀ ਅਸਲੀ ਘਰਾਣੇ ਦੀ ਧੀ ਹੈ ਨਾ, ਉਹ ਤੁਹਾਡਾ ਸਾਰੀ ਜ਼ਿੰਦਗੀ ਲੜ ਨਹੀਂ ਛੱਡਦੀ, ਸਾਰੀ ਜ਼ਿੰਦਗੀ ਤੁਹਾਨੂੰ ਨਹੀਂ ਛੱਡਦੀ। ਚਾਹੇ ਤੁਸੀਂ ਬੁਰੇ ਹੋ, ਚਾਹੇ ਤੁਸੀਂ ਮਾੜੇ ਹੋ, ਚਾਹੇ ਤੁਸੀਂ ਗਲਤ ਕੰਮ ਕਰਦੇ ਹੋ, ਜਿਹੜੀ ਚੰਗੇ ਘਰਾਣੇ ਦੀ ਧੀ ਹੈ ਉਹ ਸੁਧਾਰਨ ਦੇ ਵਾਸਤੇ ਤੇ ਤੁਹਾਨੂੰ ਚੰਗੇ ਪਾਸੇ ਲਾਉਣ ਦੇ ਵਾਸਤੇ ਐਂਡ ਆਫ ਡੇ ਤੱਕ ਆਪਦਾ ਵਾਹ ਲਾਊਗੀ। ਕਦੇ ਵੀ ਉਹ ਆਪਦਾ ਘਰ ਖਰਾਬ ਨਹੀਂ ਕਰੂਗੀ। ਇਸ ਕਰਕੇ ਇਹਨਾਂ ਦੀ ਜ਼ਰੂਰ ਇੱਜ਼ਤ ਕਰਿਆ ਕਰੋ, ਰਿਸਪੈਕਟ ਕਰਿਆ ਕਰੋ। ਇਹਨਾਂ ਵਿਚਾਰੀਆਂ ਨੇ ਤੁਹਾਡੇ ਕੋਲ ਹੀ ਰਹਿਣਾ, ਤੁਹਾਡੀਆਂ ਸੁਣਨੀਆਂ ਨੇ, ਤੁਹਾਡੇ ਨਾਲ ਹੀ ਪਿਆਰ ਮੁਹੱਬਤ ਨਾਲ ਰਿਹਾ ਕਰੋ। ਨਵੇਂ ਸਾਲ ਤੋਂ ਪ੍ਰਣ ਕਰ ਲਓ ਵੀ ਆਪਾਂ ਅੱਜ ਤੋਂ ਨਾ ਲੜਨਾ ਨਾ ਭਿੜਨਾ, ਨਵੇਂ ਸਾਲ ਤੇ ਖੁਸ਼। ਐਦੂ ਬਾਅਦ ਜਿਹੜੇ ਪਿੱਛੇ ਸਾਲ ਲੰਘ ਗਏ ਲੰਘ ਗਏ, ਆਉਣ ਵਾਲੇ ਸਾਲ ਸੋਹਣੇ ਵੀ ਸੋਹਣੇ ਬਿਤਾਈਏ, ਸੋਹਣੇ ਲੰਘਾਈਏ, ਹੱਸ ਖੇਡ ਕੇ ਆਪਣੇ ਪਰਿਵਾਰ ਨਾਲ ਆਪਦੀ ਜ਼ਿੰਦਗੀ ਟਪਾਈਏ। ਜ਼ਿੰਦਗੀ ਇੱਕ ਬਹੁਤ ਛੋਟੀ ਹੈ, ਬਹੁਤ ਛੋਟਾ ਹਿੱਸਾ ਹੈ, ਇਹ ਕੋਈ ਬਾਹਲਾ ਵੱਡਾ ਹਿੱਸਾ ਨਹੀਂ। ਪਤਾ ਨਹੀਂ ਕਦੋਂ ਕਿਹੜੇ ਵੇਲੇ ਸਾਹ ਨਿਕਲ ਜਾਣੇ ਨੇ। ਉਸ ਤੋਂ ਬਾਅਦ ਫਿਰ ਸੱਜਣੋਂ ਫੋਟੋਆਂ ਹੀ ਰਹਿ ਜਾਂਦੀਆਂ ਨੇ ਦੇਖਣ ਨੂੰ, ਤੇ ਫੋਟੋਆਂ ਦੇਖ ਕੇ ਟਾਈਮ ਪਾਸ ਕਰਨਾ ਬਹੁਤ ਔਖਾ ਹੈ। ਮੈਨੂੰ ਪਤਾ ਮੇਰੀ ਮਾਂ ਤੇ ਮੇਰਾ ਪਿਓ ਗਏ ਨੇ, ਮੈਂ ਕਿਵੇਂ ਫੋਟੋਆਂ ਦੇਖ ਕੇ ਸਮਾਂ ਪਾਸ ਕਰਦਾ। ਨਾ ਮਾਂ ਪਿਓ ਲੱਭਣੇ, ਨਾ ਘਰ ਦੇ ਜਿਗਰ ਦੇ ਟੋਟੇ ਲੱਭਣੇ, ਨਾ ਤੁਹਾਡੇ ਮਗਰ ਲੜ ਲੱਗੀਆਂ ਲੱਭਣੀਆਂ। ਇਸ ਕਰਕੇ ਸੋਹਣੇ ਖੁਸ਼ ਰਿਹਾ ਕਰੋ ਆਪਦੇ ਬੱਚਿਆਂ 'ਚ, ਆਪਣੇ ਪਰਿਵਾਰ 'ਚ। ਕੀ ਹੋ ਰਿਹਾ ਤੇਰੇ? ਸਤਿ ਸ਼੍ਰੀ ਅਕਾਲ, love you, okay, bye, tata.